Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਮਾੜੀ ਪਿੰਡ ਦੇ ਵਿੱਚ ਵੀ ਅੱਜ ਦਿਨ ਦਿਹਾੜੇ ਸੀਪਾ ਕਰਿਆਨਾ ਸਟੋਰ ਹੈਗਾ, ਜਿਹਦੀਆਂ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ, ਉੱਥੇ ਵੀ ਅੱਜ ਦਿਨ ਦਿਹਾੜੇ ਗੋਲੀ ਜਿਹੜੀ ਚਲਾਈ ਗਈ ਹੈਗੀ ਹੈ ਤੇ ਇਹਦੇ ਸੰਬੰਧ ਅਸੀਂ ਪੁਲਿਸ ਨਾਲ ਗੱਲਬਾਤ ਵੀ ਕਰਾਂਗੇ। ਤੁਹਾਨੂੰ ਤਸਵੀਰਾਂ ਵੀ ਲਗਾਤਾਰ ਵਿਖਾ ਰਹੇ ਹਾਂ। ਜਿਹੜਾ ਜਿਹੜੇ ਤੇ ਗੋਲੀ ਚਲਾਈ ਗਈ ਹੈ ਬੰਦੇ ਤੇ, ਅਸੀਂ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਅਗਰ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਵੀ ਉਹਨਾਂ ਦੇ ਕੀ ਕਹਾਣੀ ਰਹੀ, ਕਿਉਂ ਗੋਲੀਆਂ ਜਿਹੜੀਆਂ ਚੱਲੀਆਂ ਹੈਗੀਆਂ। ਦਿਨ ਦਿਹਾੜੇ ਇੱਕ ਲੋਕ ਲਗਾਤਾਰ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ ਤੇ ਕਦੋਂ ਇਹਨਾਂ ਦੇ ਅ, ਮਤਲਬ ਰੋਕ ਲੱਗੂਗੀ, ਪਰ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ। ਇਹਦੇ ਸੰਬੰਧ 'ਚ ਅਸੀਂ ਡੀਐਸਪੀ ਸਰਦਾਰ ਦਲਬੀਰ ਸਿੰਘ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਤਸਵੀਰਾਂ ਦੇ ਵਿੱਚ ਵੇਖ ਲਓ ਇੱਕ ਵਾਰ ਤੁਸੀਂ, ਜਿਹੜੀ ਇਸ ਟਾਈਮ ਦਿਨ ਦਿਹਾੜੇ ਮਾੜੀ ਪਿੰਡ ਦੇ ਵਿੱਚ ਜਿਹੜੀ ਅੱਜ ਵਾਰਦਾਤ ਕੀਤੀ ਗਈ ਹੈ। ਲੋਕਾਂ ਨੂੰ ਜਿਹੜਾ ਡਰ ਆ ਬਿਲਕੁਲ ਹੀ ਪੁਲਿਸ ਦਾ ਹੈ ਨਹੀਂਗਾ ਤੇ ਪਿੰਡਾਂ ਦੇ ਵਿੱਚ ਜਿਹੜੀ ਆਮ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਵੀ ਹੁੰਦਾ, ਆਪਾਂ ਰੋਜ਼ ਖਬਰਾਂ ਦੇ ਵਿੱਚ, ਵੀਡੀਓ ਦੇ ਵਿੱਚ ਦੇਖਦੇ ਹੈਗੇ ਆ। ਇਹਨਾਂ ਚੀਜ਼ਾਂ ਨੂੰ ਕਦੋਂ ਜਾ ਕੇ ਰੋਕ ਲੱਗੂਗੀ, ਸਮੇਂ ਦੀ ਗੱਲ ਰਹੂਗੀ। ਉਮੀਦ ਕਰਦੇ ਹਾਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ।
ਸਰ, ਜਿਹੜੀ ਘਟਨਾ ਵਾਪਰੀ ਹੈ ਇਹ ਮਾੜੀ ਮਸਤਾ ਦੇ ਵਿੱਚ ਫਾਇਰਿੰਗ ਹੋਈ ਹੈ, ਕੀ ਕਾਰਨ ਸੀ?
ਜੀ। ਇਹ ਇੱਕ ਸਨੀ ਸਨੀ ਸ਼ਾਨਦੀਪ ਹੈਗਾ, ਇੱਥੋਂ ਦਾ ਹੀ ਪਿੰਡ ਦਾ ਹੀ ਬੰਦਾ ਹੈ। ਉਹ ਪਹਿਲਾਂ ਵੀ ਇਹਨਾਂ ਨੂੰ ਧਮਕੀ, ਉਹ ਅ, ਕੈਨੇਡਾ ਗਿਆ ਸੀਗਾ, ਕੈਨੇਡਾ ਤੋਂ ਫਿਰ ਉਹ ਇਲੀਗਲੀ ਅਮਰੀਕਾ 'ਚ ਆਪਦੇ ਮਾਮਾ ਕੋਲੇ ਰਹਿ ਰਿਹਾ ਹੈ। ਉਹ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਤਾ ਸੀ। ਇਹ ਪਿਛਲੇ ਸਾਲ ਮਾਰਚ ਦੀ ਗੱਲ ਹੈ।
ਜੀ।
ਉਸ ਤੋਂ ਬਾਅਦ ਫਿਰ ਇੱਥੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੈ, ਗੇਟ ਤੇ ਫਾਇਰ ਕਰ ਗਏ ਸੀਗੇ, ਜਿਵੇਂ ਅੱਜ ਕਰਕੇ ਗਏ ਨੇ।
ਜੀ।
ਉਹ ਫਾਇਰ ਕਰ ਗਏ ਸੀ, ਉਸ 'ਚ ਅਸੀਂ ਬੰਦੇ ਫੜ ਲਏ ਸੀ, ਦੋ ਬੰਦੇ ਫੜ ਲਏ ਸੀ, ਜਿਹਦਾ ਮੋਟਰਸਾਈਕਲ ਸੀ ਜਿਹੜਾ ਫਾਇਰ ਕਰਕੇ ਗਿਆ ਸੀ, ਇੱਕ ਬੰਦਾ ਰਹਿ ਗਿਆ ਸੀ ਉਸ 'ਚ। ਤੇ ਹੁਣ ਉਸ ਤੋਂ ਬਾਅਦ ਫਿਰ ਇਹ ਚੁੱਪ ਕਰ ਗਿਆ ਸੀ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰਾ ਪਤਾ ਲੱਗ ਗਿਆ ਹੈਗਾ ਵੀ ਕੌਣ ਹੈ। ਮੈਂ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਕਿਸੇ ਨੂੰ, ਹੁਣ ਇਹਦਾ ਪਤਾ ਲੱਗਿਆ ਸੀ ਵੀ ਸ਼ਾਨਦੀਪ ਹੈਗਾ। ਉਹਦੇ ਮਾਪਿਓ ਨੂੰ ਵੀ ਬੁਲਾ ਕੇ ਸਮਝਾ ਦਿੱਤਾ ਗਿਆ ਸੀ, ਪਰ ਮਤਲਬ ਉਹਦੀ ਮਾਪਿਓ ਦੀ ਵੀ ਪੂਰੀ ਸ਼ੈ ਸੀਗੀ, ਉਹਦੇ ਉਹਦੇ ਪਰਿਵਾਰ ਦੀ ਵੀ ਪੂਰੀ ਸ਼ੈ ਸੀਗੀ ਵੀ ਇਹ ਤੋਂ ਆਪਾਂ ਪੈਸੇ ਲੈਣੇ ਹੀ ਲੈਣੇ ਇਹਨੂੰ ਡਰਾ ਕੇ। ਉਸੇ ਲੜੀ 'ਚ ਹੀ ਇਹ ਇਨਸੀਡੈਂਟ ਹੈਗਾ। ਅੱਜ ਵੀ ਉਹ ਫਾਇਰ ਕਰਕੇ ਗਏ ਨੇ ਜਿਹੜਾ, ਤੇ ਇਹ 'ਚ ਬਚਾਅ ਰਹਿ ਗਿਆ, ਕਿਸੇ ਦੇ ਵੱਜਿਆ ਨਹੀਂ, ਪਰ ਉਹਨਾਂ ਦਾ ਮਕਸਦ ਸਿਰਫ ਡਰਾਉਣਾ ਹੀ ਸੀਗਾ, ਜਿਹੜਾ ਅਸੀਂ ਅੰਦਾਜ਼ਾ ਲਾ ਰਹੇ ਹਾਂ। ਪਰ ਇਹ ਜਲਦੀ ਫੜੇ ਜਾਣਗੇ, ਅਸੀਂ ਉਹਨਾਂ ਨੂੰ ਵੀ ਕਾਬੂ ਕਰਾਂਗੇ ਜਿਹੜੇ ਇਹਦੇ ਸਨੀ ਦੇ ਪੇਰੈਂਟਸ ਹੈਗੇ ਨੇ, ਉਹਦੇ ਪਰਿਵਾਰ ਦੇ ਵੀ, ਤੇ ਹੋਰ ਜਿਹੜੇ ਬੰਦੇ ਪਹਿਲਾਂ ਫੜੇ ਗਏ ਸੀ ਉਹਨਾਂ ਚੋਂ ਵੀ ਇੱਕ ਬੰਦਾ ਜ਼ਮਾਨਤ ਤੇ ਆ ਗਿਆ ਹੈਗਾ, ਉਹਨੂੰ ਰਾਉਂਡ ਅਪ ਕਰਾਂਗੇ। ਤੇ ਇੱਕ ਜਿਹੜਾ ਉਹਨਾਂ ਚੋਂ ਫੜਿਆ ਨਹੀਂ ਗਿਆ ਸੀ, ਉਹ ਤੇ ਵੀ ਸਾਡੇ ਸ਼ੱਕ ਸੱਕ ਦੀ ਸ਼ੋਈ ਹੈ, ਉਹ ਵੀ ਜਲਦੀ ਕਾਬੂ ਕੀਤਾ ਜਾਏਗਾ।
ਕੋਈ ਜਿਹੜਾ ਗਨਮੈਨ ਮਿਲਿਆ ਸੀ ਉਹ ਤੇ ਕੋਈ ਇੰਜਰ ਹੋਇਆ?
ਨਹੀਂ ਨਹੀਂ, ਉਹਦੇ ਜਿਹੜੀ ਸੱਟ ਲੱਗੀ ਆ ਉਹ ਸ਼ੀਸ਼ੇ ਨਾਲ ਲੱਗੀ ਆ, ਗੋਲੀ ਚੱਲ ਕੇ ਨਾ ਜਿਹੜਾ ਸ਼ੀਸ਼ਾ ਉਹ ਲੱਗਿਆ, ਗੋਲੀ ਇੱਕੋ ਹੀ ਚੱਲੀ ਆ, ਉਹ ਕਿਸੇ ਦਾ ਬਚਾਅ, ਟੋਟਲੀ ਬਚਾਅ ਹੈਗਾ ਜੀ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਇਹਨੇ ਵੀ ਬਾਹਰ ਨਿਕਲ ਕੇ ਫਾਇਰ ਕੀਤੇ ਨੇ ਉਹਨਾਂ ਨੇ, ਪਰ ਉਹ ਮਤਲਬ ਬੰਦੇ ਜਲਦੀ ਕਾਬੂ ਆ ਜਾਣਗੇ, ਅਸੀਂ ਲੱਗੇ ਹੋਏ ਆ, ਸਾਰਾ ਟਰਾਈ ਕਰ ਰਹੇ ਹਾਂ ਜੀ।
ਜੀ, ਤੇ ਪਰਚਾ ਦਰਜ ਕੀਤਾ ਜੀ ਹੁਣ?
ਪਰਚਾ ਦਰਜ ਕਰਨ ਲੱਗੇ ਹਾਂ ਅਸੀਂ, ਬਿਆਨ ਲੈ ਕੇ ਉਹਦਾ, ਸੁਖਦੇਵ ਸਿੰਘ ਦਾ ਬਿਆਨ ਲੈ ਕੇ ਪਰਚਾ ਦਰਜ ਕਰਾਂਗੇ।
ਸਰ, ਜਵਾਬੀ ਕਾਰਵਾਈ 'ਚ ਕਿੰਨੇ ਫਾਇਰ ਕੀਤੇ ਨੇ?
ਦੋ ਫਾਇਰ ਕੀਤੇ ਨੇ ਜੀ, ਉਹ ਲੱਗਿਆ ਨਹੀਂ ਕਿਸੇ ਦੇ। ਉਹਨੇ ਉਹਦੇ ਕੋਲ ਨੂੰ ਅਸੀਂ ਲਾਇਸੈਂਸ ਇਸ਼ੂ ਕਰਵਾਤਾ ਸੀ ਜਦੋਂ ਥ੍ਰੈਟ ਆ ਰਹੇ ਸੀਗੇ, ਇਸ ਕਰਕੇ ਲਾਇਸੈਂਸ ਇਸ਼ੂ ਕਰਾਤਾ ਸੀ। ਉਹਨੇ ਲਾਇਸੈਂਸੀ ਆਪਦੇ ਰਿਵਾਲਵਰ ਨਾਲ ਫਾਇਰ ਕੀਤੇ ਸੀਗੇ, ਪਰ ਉਹ ਲੱਗਿਆ ਨਹੀਂ ਕਿਸੇ।
ਦੂਸਰੇ ਵੱਲੋਂ ਕਿੰਨੇ ਫਾਇਰ ਹੋਏ ਆ ਜੀ?
ਉਹਦੇ ਵੱਲੋਂ ਇੱਕ ਫਾਇਰ ਹੋਇਆ ਜਿਹੜਾ ਮਤਲਬ ਬਿਆਨ ਹੋਇਆ ਇਹਨਾਂ ਵੱਲੋਂ, ਸਾਡੇ ਬਿਆਨ 'ਚ ਨੇ ਇੱਕੋ ਹੀ ਫਾਇਰ ਦੱਸਿਆ ਹੈਗਾ। ਬਾਕੀ ਅਸੀਂ ਫੋਰੈਂਸਿਕ ਟੀਮ ਆਉਂਦੀ ਹੈ, ਸਾਰਾ ਦੇਖਦੇ ਹਾਂ ਮੁਆਇਨਾ ਕਰਕੇ, ਤੇ ਉਹ ਲੱਗੇ ਹੋਏ ਨੇ, ਮੈਡਮ ਆ ਰਹੇ ਨੇ ਫੋਰੈਂਸਿਕ ਵਾਲੇ। ਤੇ ਇਹਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ, ਪੂਰਾ ਪ੍ਰੋਪਰ ਇਹ ਤੇ ਕਾਰਵਾਈ ਹੋਏਗੀ, ਐਲਓਸੀ ਵੀ ਜਾਰੀ ਹੋਏਗਾ ਉਹਦਾ, ਤੇ ਇਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਕਾਬੂ ਕਰ ਲਾਂਗੇ ਜਲਦੀ, ਤੇ ਜਿਹੜੇ ਦੂਜੇ ਪਹਿਲਾਂ ਭੱਜੇ ਹੋਏ ਨੇ ਬੰਦੇ ਉਹ ਵੀ ਕਾਬੂ ਕਰਾਂਗੇ।